ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਆਪਾਂ ਦਰਸ਼ਨ ਕਰਾਂਗੇ ਇਤਿਹਾਸਕ ਪਾਵਨ ਸਥਾਨ, ਜਨਮ ਸਥਾਨ ਸ੍ਰੀ ਗੁਰੂ ਅੰਗਦ ਦੇਵ ਜੀ, ਜਿਨ੍ਹਾਂ ਨੂੰ ਸੰਗਤਾਂ ਦੂਜਾ ਨਨਕਾਣਾ ਸਾਹਿਬ ਕਹਿੰਦੀਆਂ ਹਨ। ਇਸ ਪਾਵਨ ਪਵਿੱਤਰ ਸਥਾਨ ਦੇ ਆਓ ਸੰਗਤ ਜੀ, ਆਪਾਂ ਦਰਸ਼ਨ ਕਰੀਏ ਜੀ। ਇਹ ਪਾਵਨ ਪਵਿੱਤਰ ਸਥਾਨ, ਗੁਰੂ ਅੰਗਦ ਦੇਵ ਜੀ ਸਿੱਖਾਂ ਦੇ ਦੂਸਰੇ ਗੁਰੂ ਸਾਹਿਬਾਨ ਹਨ। ਸ੍ਰੀ ਗੁਰੂ ਅੰਗਦ ਦੇਵ ਜੀ ਦਾ ਅਵਤਾਰ 31 ਮਾਰਚ 1504 ਈਸਵੀ ਨੂੰ ਪਿਤਾ ਭਾਈ ਫੇਰੂ ਮੱਲ ਜੀ ਅਤੇ ਮਾਤਾ ਨਿਹਾਲ ਦੇਈ ਦੀ ਕੁੱਖੋਂ ਪਿੰਡ ਮੱਤੇ ਦੀ ਸਰਾਂ, ਅੱਜ ਕੱਲ੍ਹ ਸਰਾਏ ਨਾਂਗਾ, ਜ਼ਿਲ੍ਹਾ ਫਿਰੋਜ਼ਪੁਰ, ਅੱਜ ਕੱਲ੍ਹ ਸ੍ਰੀ ਮੁਕਤਸਰ ਸਾਹਿਬ ਵਿਖੇ ਹੋਇਆ। ਆਪ ਜੀ ਦਾ ਬਚਪਨ ਦਾ ਨਾਮ ਭਾਈ ਲਹਿਣਾ ਸੀ। ਆਪ ਜੀ ਨੇ 11 ਸਾਲਾਂ ਦਾ ਬਚਪਨ ਇਸ ਪਾਵਨ ਜਗ੍ਹਾ ਤੇ ਗੁਜ਼ਾਰਿਆ। ਇਹ ਨਗਰ ਮੱਤੇ ਦੀ ਸਰਾਂ ਦੇ ਨਾਮ ਦੇ ਨਾਲ ਮਸ਼ਹੂਰ ਸੀ। ਇਸ ਪਿੰਡ ਦਾ ਚੌਧਰੀ ਤਖਤਮਲ, ਜੋ ਆਲੇ ਦੁਆਲੇ ਦੇ 70 ਪਿੰਡਾਂ ਦਾ ਮਾਲਕ ਸੀ। ਚੌਧਰੀ ਤਖਤਮਲ ਇੱਕ ਬੜਾ ਤਕੜਾ ਕਾਰੋਬਾਰੀ ਵਪਾਰੀ ਸੀ, ਜਿਸ ਦਾ ਦੂਰ ਦੂਰ ਤੱਕ ਵਪਾਰਕ ਕਾਰੋਬਾਰ ਚੱਲਦਾ ਸੀ। ਸ੍ਰੀ ਗੁਰੂ ਅੰਗਦ ਦੇਵ ਜੀ ਦੇ ਪਿਤਾ ਭਾਈ ਫੇਰੂ ਮੱਲ ਜੀ ਪਿੰਡ ਮਾਂਗੋਵਾਲ ਗੁਜਰਾਤ ਦੇ ਰਹਿਣ ਵਾਲੇ ਸਨ। ਕਾਰੋਬਾਰ ਨੂੰ ਲੈ ਕੇ ਪਿੰਡ ਮੱਤੇ ਦੀ ਸਰਾਂ ਚੌਧਰੀ ਤਖਤਮਲ ਦੇ ਕੋਲ ਪਰਿਵਾਰ ਸਮੇਤ ਰਹਿਣ ਲੱਗ ਪਏ। ਚੌਧਰੀ ਤਖਤਮਲ ਦੇ ਮੁਨਸ਼ੀ ਦੀ ਨੌਕਰੀ ਕੀਤੀ। ਇੱਥੇ ਹੀ ਇਸ ਪਾਵਨ ਸਥਾਨ ਤੇ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਅਵਤਾਰ ਹੋਇਆ। ਜਦੋਂ ਸ੍ਰੀ ਗੁਰੂ ਅੰਗਦ ਦੇਵ ਜੀ 11 ਕੁ ਸਾਲਾਂ ਦੇ ਸਨ, ਉਸ ਵਕਤ ਬਾਬਰ ਕਾਬਲ ਤੋਂ ਪਾਕ ਪਟਨ ਫਿਰੋਜ਼ਪੁਰ ਹੁੰਦਾ ਹੋਇਆ ਇਸ ਇਲਾਕੇ ਵਿੱਚ ਪਹੁੰਚਿਆ। ਲੁੱਟ ਦੀ ਨੀਅਤ ਦੇ ਨਾਲ ਬਾਬਰ ਨੇ ਇਸ ਪਿੰਡ ਤੇ ਹਮਲਾ ਕਰ ਦਿੱਤਾ। ਫੌਜੀ ਹਮਲੇ ਵਿੱਚ ਚੌਧਰੀ ਤਖਤਮੱਲ ਮਾਰਿਆ ਗਿਆ। ਨਗਰ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਪਿੰਡ ਦੇ ਵਸਨੀਕ ਰਾਤੋਂ ਰਾਤ ਆਪੋ ਆਪਣੀਆਂ ਰਿਸ਼ਤੇਦਾਰੀਆਂ ਵਿੱਚ ਜਾ ਠਹਿਰੇ ਤੇ ਭਾਈ ਫੇਰੂ ਮੱਲ ਜੀ ਨਗਰ ਦੀਆਂ ਸੰਗਤਾਂ ਨੂੰ ਸਮੇਤ ਅਤੇ ਭਾਈ ਫੇਰੂ ਮੱਲ ਜੀ ਨਗਰ ਦੀਆਂ ਸੰਗਤਾਂ ਸਮੇਤ ਖਡੂਰ ਸਾਹਿਬ ਵਿਖੇ ਜਾ ਕੇ ਵਸ ਗਏ। ਇਹ ਨਗਰ ਉੱਜੜ ਗਿਆ। ਆਪ ਜੀ ਦਾ ਵਿਆਹ ਮਾਤਾ ਖੀਵੀ ਜੀ ਪਿੰਡ ਸੰਗਰਕੋਟ ਦੇ ਨਾਲ ਹੋਇਆ। ਆਪ ਜੀ ਦੇ ਦੋ ਸੁਪੁੱਤਰ ਭਾਈ ਦਾਸੂ ਜੀ ਅਤੇ ਭਾਈ ਦਾਤੂ ਜੀ ਅਤੇ ਦੋ ਸੁਪੁੱਤਰੀਆਂ ਬੀਬੀ ਅਮਰੋ ਜੀ ਅਤੇ ਬੀਬੀ ਅਨੋਖੀ ਜੀ। ਇਹ ਉਹ ਪਾਵਨ ਸਥਾਨ ਹੈ ਜਿੱਥੇ ਦੂਸਰੇ ਪਾਤਸ਼ਾਹ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਅਵਤਾਰ ਹੋਇਆ। ਸੰਗਤਾਂ ਦੂਜਾ ਨਨਕਾਣਾ ਸਾਹਿਬ ਕਹਿੰਦੀਆਂ ਹਨ। ਇਹ ਸੀ ਇਸ ਪਾਵਨ ਸਥਾਨ ਦਾ ਇਤਿਹਾਸ। ਅਗਲੀ ਵੀਡੀਓ ਦੇ ਵਿੱਚ ਹੋਰ ਵੀ ਆਪ ਜੀ ਨੂੰ ਇਤਿਹਾਸਕ ਸਥਾਨਾਂ ਦੇ ਦਰਸ਼ਨ ਕਰਵਾਵਾਂਗੇ। ਆਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ ਕਰੋ ਜੀ, ਸ਼ੇਅਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।